ਸਭ ਤੋਂ ਪਹਿਲਾਂ ਤਾਂ ਇੰਨੀ ਗਰਮੀ ਦੀ ਪਰਵਾਹ ਨਾ ਕਰਦੇ ਹੋਏ ਤੁਸੀਂ ਤਕਰੀਬਨ ਸਾਲ ਤੋਂ ਹਰ ਸੰਡੇ ਵੱਧ ਤੋਂ ਵੱਧ ਗਿਣਤੀ ਵਿੱਚ ਸਾਡੇ ਦੁੱਖ ਵਿੱਚ ਸ਼ਾਮਲ ਹੁੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਤੁਹਾਨੂੰ ਵੀ ਐਂ ਲੱਗਦਾ ਵੀ ਸਾਨੂੰ ਪਤਾ ਲੱਗੇ ਵੀ ਇਨਸਾਫ ਕਿੱਥੇ ਖੜ੍ਹਾ ਹੈ। ਇਨਸਾਫ ਜਿੱਥੇ ਸਾਲ ਪਹਿਲਾਂ ਸੀ ਉੱਥੇ ਦਾ ਉੱਥੇ ਖੜ੍ਹਾ ਹੈ, ਕੋਈ ਪੁੱਛ ਗਿੱਛ ਨਹੀਂ, ਕੁਛ ਨਹੀਂ, ਬਸ ਅਸੀਂ ਇੱਕ ਵਿਚਾਰੇ ਬਣ ਕੇ ਰਹਿ ਗਏ। ਮੈਂ ਤਾਂ ਇਹ ਕਹਿੰਦੀ ਹਾਂ ਵੀ ਜਿਹਨੂੰ ਇੰਨੀ ਦੁਨੀਆ ਪਿਆਰ ਕਰਦੀ ਹੈ ਉਹਦੀ ਸੁਣਵਾਈ ਨਹੀਂ ਹੋ ਰਹੀ, ਤਾਂ ਇੱਕ ਆਮ ਆਦਮੀ ਦੀ ਸੁਣਵਾਈ ਕਿਵੇਂ ਹੋਊਗੀ? ਸਰਕਾਰ ਨਹੀਂ ਸੁਣਦੀ, ਪ੍ਰਸ਼ਾਸਨ ਨਹੀਂ ਸੁਣਦਾ। ਅਸੀਂ ਤਾਂ ਪ੍ਰਸ਼ਾਸਨ ਤੋਂ ਵੀ ਟਾਈਮ ਲਈ ਜਾਂਦੇ ਹਾਂ ਵੀ ਅਸੀਂ ਮਿਲਣਾ, ਤਾਂ ਉਹ ਵੀ ਨਹੀਂ ਮਿਲ ਰਹੇ, ਸਾਨੂੰ ਇੱਕ ਹਫ਼ਤਾ ਹੋ ਗਿਆ ਕਹੀ ਜਾਂਦੇ ਨੂੰ। ਚਲੋ ਕੋਈ ਗੱਲ ਨਹੀਂ, ਉਹਨਾਂ ਦਾ ਸਮਾਂ ਹੈ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ ਸਮੇਂ ਬਦਲਦੇ ਰਹਿੰਦੇ ਨੇ। ਕੋਈ ਨਾ, ਪਰਮਾਤਮਾ ਨੇ ਜੇ ਸਾਡਾ ਸਾਡੇ ਤੇ ਅੱਜ ਮਾੜਾ ਸਮਾਂ ਲਿਆਂਦਾ ਤਾਂ ਹੋ ਸਕਦਾ ਕੱਲ੍ਹ ਨੂੰ ਅਸੀਂ ਇੰਨਾ ਮਾੜਾ ਵੀ ਨਹੀਂ ਕੀਤਾ ਰੱਬ ਦਾ ਵੀ ਸਾਡੇ ਤੇ ਚੰਗਾ ਸਮਾਂ ਨਾ ਆਵੇ, ਹੋ ਸਕਦਾ ਸਾਡਾ ਸਮਾਂ ਵੀ ਆ ਜਾਵੇ ਕਦੇ। ਪਰ ਮੈਂ ਇੱਕ ਇਹਨਾਂ ਨੂੰ ਸਮੇਂ ਦੇ ਸ਼ਾਸਕਾਂ ਨੂੰ ਇਹ ਗੱਲ ਜ਼ਰੂਰ ਕਹਿਣਾ ਚਾਹੂੰਗੀ ਵੀ ਮੇਰੇ ਤਾਂ ਇੱਕ ਪੁੱਤ ਗਿਆ, ਲੱਖਾਂ ਕਰੋੜਾਂ ਮੇਰੀ ਝੋਲੀ 'ਚ ਪਾ ਕੇ ਗਿਆ। ਸਾਡਾ ਦੁੱਖ ਵੰਡਾਉਂਦੇ ਨੇ, ਸਾਲ ਹੋ ਗਿਆ ਦੁੱਖ ਵੰਡਾਉਂਦਿਆਂ ਨੂੰ। ਮੈਨੂੰ ਐਂ ਲੱਗਦਾ ਜਿਵੇਂ ਜਿੱਦੇ ਤੁਹਾਡੇ ਤੇ ਇਹੋ ਜਿਹਾ ਵਕਤ ਆਇਆ, ਤੁਹਾਡੇ ਨਾਲ ਕੋਈ ਨਹੀਂ ਖੜਨਾ, ਨਾ ਇਹ ਪਾਵਰ ਖੜਨੀ ਹੈ। ਪਰਮਾਤਮਾ ਇਹ ਜ਼ਰੂਰ ਲਿਆਊਗਾ ਸਮਾਂ, ਕਿਉਂਕਿ ਜਿੰਨਾ ਸਾਡਾ ਦਿਲ ਦੁਖੀ ਹੁੰਦਾ ਨਾ, ਜਿੰਨਾ ਅਸੀਂ ਰੋਂਦੇ ਹਾਂ, ਸਾਰੀ ਦੁਨੀਆ ਰੋਂਦੀ ਹੈ, ਉਹਨੂੰ ਤਾਂ ਇਕੱਲੇ ਅਸੀਂ ਨਹੀਂ ਰੋਂਦੇ। ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਉਹਨੂੰ ਰੋਂਦੇ ਆ, ਤੇ ਇਹਨਾਂ ਨੂੰ ਕਿਸੇ ਨੇ ਰੋਣ ਵਾਲਾ ਵੀ ਨਹੀਂ। ਮੈਨੂੰ ਮੈਂ ਕਹਿੰਦੀ ਹਾਂ ਪਰਮਾਤਮਾ ਇਹਨਾਂ ਨੂੰ ਕੋਈ ਰੋਣ ਵਾਲਾ ਵੀ ਨਾ ਮਗਰ ਛੱਡੇ। ਮੈਂ ਤਾਂ ਪਰ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਮੂਹਰੇ ਇਹੀ ਅਰਦਾਸ ਕਰਦੇ ਹਾਂ ਵੀ ਜਿੰਨਾ ਜਿੰਨਾ ਦਾ ਸ਼ੁਭਦੀਪ ਨੂੰ ਆਪਣੇ ਤੋਂ ਖੋਹਣ ਦਾ ਹੱਥ ਹੈ, ਜਿੰਨਾ ਜਿੰਨਾ ਦਾ ਉਹਦੇ ਕਤਲ ਦੇ ਵਿੱਚ ਜਿੰਨਾ ਜਿੰਨਾ ਦਾ ਹੱਥ ਹੈ, ਉਹਦੀ ਲੰਬੀ ਉਮਰ ਕਰੇ। ਮੈਂ ਉਹਨਾਂ ਨੂੰ ਐ ਨਹੀਂ ਕਹੂੰਗੀ ਵੀ ਉਹ ਮਰਨ ਨਾ, ਮਰਨ ਨਾ, ਉਹਨਾਂ ਦੀ ਲੰਬੀ ਉਮਰ ਕਰੇ ਤੇ ਉਹ ਇੱਥੇ ਹੀ ਭੁਗਤਣ, ਸਾਰਾ ਕੁਝ ਦੇਖ ਕੇ ਜਾਣ। ਉਹਨਾਂ ਨੂੰ ਐ ਸੀ ਵੀ ਸ਼ੁਭਦੀਪ ਖੋਹ ਲਿਆ, ਅਸੀਂ ਰਾਹ ਦਾ ਰੋੜਾ ਰਾਹ ਚੋਂ ਹਟਾਤਾ, ਸਾਰਿਆਂ ਨੂੰ ਐ ਹੋਊਗਾ ਵੀ ਚੱਲ ਸਾਡਾ ਰਸਤਾ ਸਾਫ਼ ਹੋ ਗਿਆ, ਪਰ ਨਹੀਂ, ਉਹ ਜਿਵੇਂ ਸ਼ੁਰੂ 'ਚ ਹੀ ਸੀਗਾ ਉਹ ਹੁਣ ਵੀ ਮਰ ਕੇ ਬਹੁਤ ਵੱਡਾ ਹੋ ਰਿਹਾ।
ਇਹਨਾਂ ਦੇ ਦਿਮਾਗ 'ਚ ਇਹ ਸੀ ਵੀ ਖੰਨੀ ਸ਼ੁਭ ਨੂੰ ਖਤਮ ਕਰਕੇ ਅਸੀਂ ਆਪਦਾ ਜਿਹੜਾ ਉਹਦਾ ਰਸਤਾ ਹੈਗਾ ਸਾਫ਼ ਹੋ ਜਾਊਗਾ ਸਾਡਾ। ਪਰ ਖੁਸ਼ੀ ਵੀ ਹੁੰਦੀ ਆ, ਮਾਣ ਵੀ ਆਉਂਦਾ ਉਹਦੇ ਤੇ ਵੀ ਨਹੀਂ ਪੁੱਤ, ਤੈਨੂੰ ਮਰ ਕੇ ਵੀ ਮਾਰ ਕੇ ਵੀ ਨਹੀਂ ਮਰ ਸਕੇ ਇਹ ਲੋਕ। ਜਿਹੜਾ ਤੁਸੀਂ ਸਾਡਾ ਇੰਨਾ ਦੁੱਖ ਵੰਡਾ ਰਹੇ ਹੋ, ਸਾਲ ਹੋ ਗਿਆ, ਅਸੀਂ ਮੈਨੂੰ ਲੱਗਦੀ ਹੈ ਤੁਹਾਡਾ ਕਰਜ਼ ਕਦੇ ਵੀ ਨਹੀਂ ਚੁਕਾ ਸਕਾਂਗੇ। ਸਾਰੀ ਉਮਰ ਲੰਘ ਜੇ ਭਾਵੇਂ ਸਾਡੀ ਕਰਜ਼ ਚੁਕਾਉਂਦੇ ਹੋਏ। ਕੌਣ ਕਿਸੇ ਦੇ ਆਉਂਦਾ ਰਾਜੇ ਇੰਨੀ ਗਰਮੀ ਦੇ ਵਿੱਚ, ਰਿਸ਼ਤੇਦਾਰੀ 'ਚ ਨਹੀਂ ਜਾਇਆ ਜਾਂਦਾ, ਪਰ ਤੁਸੀਂ ਤੁਹਾਨੂੰ ਦਿਲੋਂ ਹਮਦਰਦੀ ਹੈ ਸਾਡੇ ਨਾਲ ਤੇ ਤੁਸੀਂ ਸਾਡੇ ਦੁੱਖ ਵਿੱਚ ਸ਼ਾਮਲ ਹੁੰਦੇ ਹੋ, ਸਾਡਾ ਦੁੱਖ ਘੱਟ ਘਟਦਾ, ਪਰ ਇਹਨਾਂ ਨੇ ਸਾਡੇ ਨਾਲ ਕੋਈ ਕਸਰ ਨਹੀਂ ਛੱਡੀ। ਹੁਣ ਤਾਂ ਬਸ ਅਕਾਲ ਪੁਰਖ ਵਾਹਿਗੁਰੂ ਮੂਹਰੇ ਇਹੀ ਅਰਦਾਸ ਹੈ, ਜਿੰਨੇ ਵੀ ਮੇਰੇ ਬੱਚੇ ਬੱਚੀਆਂ ਭੈਣ ਭਰਾ ਪਾਠ ਕਰਦੇ ਹੋ, ਗੁਰਦੁਆਰਾ ਸਾਹਿਬ ਜਾਂਦੇ ਹੋ, ਸ਼ੁਭ ਦੇ ਇਨਸਾਫ ਲਈ ਇੱਕ ਅਰਦਾਸ ਜ਼ਰੂਰ ਕਰਿਆ ਕਰੋ। ਬਸ ਮੈਂ ਇਹੀ ਕਹੂੰਗੀ ਵੀ ਉਹ ਅਕਾਲ ਪੁਰਖ ਆਪਣੀ ਅਰਦਾਸ ਜ਼ਰੂਰ ਸੁਣੂਗਾ, ਕਿਉਂਕਿ ਇਹਨਾਂ ਦੇ ਤਾਂ ਹੁਣ ਇੰਨੀ ਅੱਖਾਂ ਤੇ ਪੱਟੀ ਬੰਨ੍ਹ ਚੁੱਕੀ ਹੈ ਵੀ ਇਹ ਤਾਂ ਆਪਾਂ ਨੂੰ ਬੰਦੇ ਹੀ ਨਹੀਂ ਸਮਝਦੇ। ਸਾਰਾ ਦਿਨ ਤੁਸੀਂ ਵੀ ਸੋਸ਼ਲ ਮੀਡੀਆ ਤੇ ਦੇਖਦੇ ਹੋ, ਅਸੀਂ ਵੀ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਵੀ ਜਿਹੜਾ ਸੱਚ ਨੂੰ ਸੱਚ ਤਾਂ ਕਹਿਣਾ ਹੀ ਨਹੀਂ ਕਿਸੇ ਨੇ। ਆਪਣੇ ਨਾਲ ਆਪਣੇ ਪੰਜਾਬ ਦੇ ਉਹ ਹਾਲਾਤ ਹੋ ਰਹੇ ਨੇ, ਜਾਂ ਤਾਂ ਫਿਰ ਨੀਵੀਂ ਪਾ ਕੇ ਚੱਲਣਾ ਪੈਣਾ, ਜਿਵੇਂ ਕਹਿਣਗੇ ਉਹਨਾਂ ਦੇ ਮੁਤਾਬਕ ਚੱਲਣਾ ਪੈਣਾ, ਜਾਂ ਫਿਰ ਆਪਦੀ ਲੜਾਈ ਲੜਨ ਲਈ, ਜਾਂ ਆਪਦੇ ਹੱਕ ਲੈਣ ਲਈ, ਜਾਂ ਸੱਚ ਬੋਲਣ ਵਾਲੇ ਬੰਦੇ ਨੂੰ ਸ਼ੁਭਦੀਪ ਵਾਂਗੂ ਜਾਂ ਫਿਰ ਇੱਥੇ ਮਾਰ ਦਿੱਤਾ ਜਾਂਦਾ, ਜਾਂ ਇੱਥੇ ਚੱਕ ਕੇ ਜੇਲ੍ਹਾਂ ਵਿੱਚ ਦਿੱਤਾ ਜਾਂਦਾ, ਸੁੱਟ ਦਿੱਤਾ ਜਾਂਦਾ। ਆਪਣੇ ਪੰਜਾਬ ਦੇ ਹਾਲਾਤ ਹੁਣ ਇਹੋ ਜਿਹੇ ਹੋਏ ਪਏ ਨੇ। ਉਹ ਮੈਂ ਬਲਤੇਜ ਪੰਨੂ ਬਾਰੇ ਪਹਿਲਾਂ ਵੀ ਗੱਲ ਕਰਦੀ ਹੁੰਦੀ ਸੀ, ਅੱਜ ਵੀ ਮੈਂ ਉਹੀ ਕਰੂੰ। ਹੁਣ ਉਹ ਸੋਸ਼ਲ ਮੀਡੀਆ ਤੇ ਬੜਾ ਆਉਣ ਲੱਗ ਰਿਹਾ, ਦੋ ਚਾਰ ਦਿਨਾਂ ਦਾ ਬੜੀਆਂ ਬੜੀਆਂ ਪੋਸਟਾਂ ਪਾਉਂਦਾ ਹੈ ਨਾ ਵੀ ਖਾਨੀ ਲੋਕ ਮੈਨੂੰ ਮਾਫ ਕਰ ਦੇਣਗੇ, ਪਰ ਉਹ ਇੱਕ ਗੱਲ ਦਿਲ ਚੋਂ ਕੱਢ ਦੇ, ਉਹਨੂੰ ਲੋਕ ਮਾਫ ਨਹੀਂ ਕਰਨਗੇ। ਬਸ ਮੇਰੀ ਤੁਹਾਡੇ ਮੂਹਰੇ ਇਹੀ ਅਰਦਾਸ ਹੈ, ਤੁਸੀਂ ਆਪਦੇ ਭਰਾ ਨੂੰ ਹੀ ਜਿੰਦਾ ਰੱਖਿਓ ਤੇ ਉਹਦੇ ਲਈ ਅਰਦਾਸ ਜ਼ਰੂਰ ਕਰਿਆ ਕਰੋ ਵੀ ਉਹਨੂੰ ਇਨਸਾਫ ਮਿਲੇ ਤੇ ਉਹਨਾਂ ਦਰਿੰਦਿਆਂ ਦੀ ਇਹੋ ਜਿਹੀ ਬਰਬਾਦੀ ਹੋਵੇ ਤੇ ਅਸੀਂ ਆਪਦੀ ਅੱਖੀਂ ਦੇਖੀਏ। ਅਕਾਲ ਪੁਰਖ ਮੂਹਰੇ ਇਹੀ ਅਰਦਾਸ ਹੈ। ਸਵੇਰੇ ਸੁਬਾਹ ਸਵੇਰੇ ਪਾਠ ਕਰਦੇ ਉਦੋਂ ਵੀ ਇਹੀ ਕਹਿੰਦੇ ਹਾਂ, ਪਰਮਾਤਮਾ ਹੁਣ ਤੂੰ ਹੀ ਹੈ ਸਾਡੀ, ਕੋਈ ਬੰਦਾ ਤਾਂ ਸੁਣਦਾ ਨਹੀਂ। ਅਸੀਂ ਬਹੁਤ ਮਗਰ ਤੁਰ ਤੁਰ ਫਿਰ ਕੇ ਦੇਖ ਲਿਆ, ਉੱਥੇ ਵੀ ਜਾਏ, ਚੰਡੀਗੜ੍ਹ ਵੀ ਜਾਏ, ਮਾਨਸਾ ਵੀ ਭੌਂਕਦੇ ਤੁਰੇ ਫਿਰਦੇ ਰਹੇ। ਪੰਜ ਸਟੰਟ ਪਏ ਹੋਏ ਆ, ਗੱਭਰੂ ਹੋਣਹਾਰ ਪੁੱਤ ਘਰੋਂ ਗਿਆ ਹੋਇਆ, ਉਹ ਇਨਸਾਫ ਲਈ ਦਰ ਦਰ ਭਟਕਦਾ ਤੇ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ। ਕੀ ਐ ਹੁੰਦੀ ਹੁੰਦੀ ਆਮ ਆਦਮੀ ਦੀ ਸਰਕਾਰ? ਉਦੋਂ ਤਾਂ ਇਹ ਕਹਿੰਦੇ ਹੁੰਦੇ ਸੀ ਅਸੀਂ ਤਾਂ ਰਾਤ ਨੂੰ ਆਹ ਖੜਿਆ ਸੜਕਾਂ ਤੇ, ਸਾਨੂੰ ਤਾਂ ਕੋਈ ਕੁਛ ਨਹੀਂ ਕਹਿੰਦਾ, ਨਿਕਲ ਕੇ ਦਿਖਾਉਣ। ਬਈ ਹੁਣ ਕਿਉਂ ਨਹੀਂ ਨਿਕਲਦੇ ਤੁਸੀਂ? ਹੁਣ ਕਮ ਸੇ ਕਮ ਜਿਹੜੇ ਲੋਕ ਆਉਂਦੇ ਉਹਨਾਂ ਦੀ ਤਾਂ ਸੁਣ ਲਓ ਵਿਚਾਰਿਆਂ ਦੀ, ਸੁਣੋ ਤਾਂ ਸਹੀ। ਜੇ ਤੁਹਾਡੇ ਹੱਥ ਪੱਲੇ ਕੁਛ ਹੋਇਆ ਤਾਂ ਤੁਸੀਂ ਉਹਦਾ ਇਨਸਾਫ ਕਰ ਦਿਓ, ਨਹੀਂ ਹੈਗਾ ਤਾਂ ਜਵਾਬ ਦੇ ਦਿਓ।